Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਪਰੌਂਠੇ। ਪਰੌਂਠੇ ਤੇ ਤੁਸੀਂ ਕਈ ਤਰ੍ਹਾਂ ਦੇ ਖਾਦੇ ਹੋਣਗੇ, ਤੇ ਅੱਜ ਜਿਹੜੇ ਆਪਾਂ ਪਰੌਂਠੇ ਬਣਾਉਣੇ ਆ ਉਹ ਬਣਾਵਾਂਗੇ ਜੀ ਆਪਾਂ ਪਿਆਜ਼ ਦੇ। ਨਾ ਬਾਰ-ਬਾਰ ਸਾਨੂੰ ਪਿਆਜ਼ ਭਰਨ ਦੀ ਲੋੜ ਪੇੜੇ ਦੇ ਵਿੱਚ, ਬਿਲਕੁਲ ਸਿੰਪਲ ਤੇ ਦੇਸੀ ਤਰੀਕੇ ਨਾਲ ਬਣਾਵਾਂਗੇ। ਤੇ ਪਿਆਜ਼ ਦੇ ਪਰੌਂਠੇ ਬਣਾਉਣ ਵਾਸਤੇ ਮੈਂ ਇੱਥੇ 3 ਤੋਂ 4 ਵੱਡੇ ਸਾਈਜ਼ ਦੇ ਪਿਆਜ਼ ਜਿਹੜੇ ਇਹਨਾਂ ਨੂੰ ਬਰੀਕ ਕੱਟ ਕੇ ਲੈ ਲਿਆ ਸੀ, ਤੇ ਨਾਲ ਹੀ ਆਪਾਂ ਲਈਆਂ ਨੇ 5-6 ਇੱਥੇ ਹਰੀਆਂ ਮਿਰਚਾਂ, ਤੇ 2 ਚਮਚੇ ਆਪਾਂ ਲਈ ਘਰ ਦੀ ਸੁੱਕੀ ਹੋਈ ਮੇਥੀ, ਤੇ ਨਾਲ ਹੀ ਆਪਾਂ ਲਿਆ ਕੜੀ ਪੱਤਾ। ਤੇ ਪਿਆਜ਼ਾਂ ਨੂੰ ਆਪਾਂ ਕੱਟਿਆ ਹੋਇਆਂ ਨੂੰ ਰੱਖਦੇ ਹਾਂ ਜੀ ਇੱਕ ਸਾਈਡ ਤੇ, ਤੇ ਮੇਥੀ ਨੂੰ। ਤੇ ਸਭ ਤੋਂ ਪਹਿਲਾਂ ਆਪਾਂ ਕਟਿੰਗ ਕਰ ਲੈਂਦੇ ਹਾਂ ਜੀ ਕੜੀ ਪੱਤੇ ਦੀ। ਕੜੀ ਪੱਤਾ ਤੁਸੀਂ ਆਪਣੇ ਲੋੜ ਅਨੁਸਾਰ ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਪਾ ਸਕਦੇ ਹੋ, ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੋ, ਪਰ ਇਹ ਤੁਹਾਨੂੰ ਪਤਾ ਗਰਮੀ ਦਾ ਮੌਸਮ ਹੈ ਤੇ ਹਰਾ ਧਨੀਆ ਨਹੀਂ ਮਿਲਦਾ, ਇਸ ਕਰਕੇ ਆਪਾਂ ਕੜੀ ਪੱਤਾ ਵਰਤਾਂਗੇ। ਕੜੀ ਪੱਤੇ ਦਾ ਟੇਸਟ ਆ ਜਿਹੜਾ ਇਹ ਵੀ ਪਰੌਂਠਿਆਂ ਦੇ ਵਿੱਚ ਬਹੁਤ ਵਧੀਆ ਹੁੰਦਾ। ਤੇ ਕੜੀ ਪੱਤੇ ਦੇ ਜਿਹੜੇ ਪੱਤੇ ਨੇ ਇਹਨਾਂ ਨੂੰ ਆਪਾਂ ਕੱਟ ਲਾ ਕੇ ਤੇ ਬਰੀਕ ਬਰੀਕ ਕੱਟ ਕੇ ਕਰ ਲੈਂਦੇ ਹਾਂ ਜੀ ਤਿਆਰ। ਤੇ ਕੜੀ ਪੱਤੇ ਨੂੰ ਆਪਾਂ ਤੋੜ ਲੈਂਦੇ ਹਾਂ ਜੀ ਡੰਡੀਆਂ ਨਾਲੋਂ, ਤੇ ਜਿੰਨੇ ਕੁ ਤੁਹਾਨੂੰ ਲੋੜ ਆ ਕੜੀ ਪੱਤੇ ਦੀ ਓਨਾ ਕੁ ਆਪਾਂ ਲੈ ਲਾਂਗੇ। ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਤੇ ਨਾਲ ਹੀ ਇੱਥੇ ਕੱਟ ਲਾਂਗੇ ਜੀ ਹਰੀਆਂ ਮਿਰਚਾਂ। ਹਰੀ ਮਿਰਚਾਂ ਨੂੰ ਵੀ ਆਪਾਂ ਸੈਂਟਰ 'ਚੋਂ ਕੱਟ ਮਾਰ ਕੇ ਇਹਨਾਂ ਨੂੰ ਬਿਲਕੁਲ ਬਰੀਕ ਬਰੀਕ ਕੱਟ ਲਾਂਗੇ। ਤੁਸੀਂ ਚਾਹੋ ਤੇ ਸਕਿੱਪ ਵੀ ਕਰ ਸਕਦੇ ਹੋ ਜੇਕਰ ਤੁਹਾਨੂੰ ਨਹੀਂ ਪਸੰਦ, ਤੇ ਜੇ ਤੁਹਾਨੂੰ ਜ਼ਿਆਦਾ ਤਿੱਖਾ ਖਾਣਾ ਪਸੰਦ ਹੈ ਤੇ ਤੁਸੀਂ ਹਰੀਆਂ ਮਿਰਚਾਂ ਹੋਰ ਵੀ ਪਾ ਸਕਦੇ ਹੋ, ਕਿਉਂਕਿ ਆਪਾਂ ਲਾਲ ਮਿਰਚ ਵੀ ਪਾਉਣੀ ਆ, ਇਸ ਕਰਕੇ ਆਪਾਂ ਜਿਹੜੇ ਅੱਜ ਦੇ ਪਰੌਂਠੇ ਸਪਾਈਸੀ ਬਣਾਵਾਂਗੇ। ਤੇ ਹਰੀਆਂ ਮਿਰਚਾਂ ਆਪਾਂ ਲਈਆਂ 5 ਤੋਂ 6 ਮਿਰਚਾਂ। ਹਰੀ ਮਿਰਚ ਤੇ ਕੜੀ ਪੱਤੇ ਦੀ ਕਟਿੰਗ ਆਪਾਂ ਕਰ ਲਈ ਹੈ। ਕੋਲੀਆਂ ਆਟੇ ਦੀਆਂ ਲਈਆਂ, ਇਹਨਾਂ ਨੂੰ ਮੈਂ ਛਾਣ ਕੇ ਰੱਖ ਲਿਆ ਸੀ, ਤੇ ਇਹਨੂੰ ਆਪਾਂ ਪਾ ਦਾਂਗੇ ਜੀ ਚਮਚੀ ਦੇ ਵਿੱਚ। ਤੇ ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਤੁਸੀਂ ਜਿੰਨੀ ਵੀ ਤੁਹਾਨੂੰ ਆਟੇ ਦੀ ਲੋੜ ਆ ਤੁਸੀਂ ਲੈ ਸਕਦੇ ਹੋ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਕੱਟੇ ਹੋਏ ਪਿਆਜ਼, ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਕੜੀ ਪੱਤਾ, ਤੇ ਘਰ ਦੀ ਸੁਕਾਈ ਹੋਈ ਮੇਥੀ। ਤੇ ਸਵਾਦ ਅਨੁਸਾਰ ਪਾਵਾਂਗੇ ਜੀ ਆਪਾਂ ਲੂਣ 1 ਚਮਚ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਹਲਦੀ, ਤੇ ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਵੀ ਪਾਈਆਂ ਨੇ। ਤੇ 1 ਚਮਚਾ ਪਾਵਾਂਗੇ ਜੀ ਆਪਾਂ ਇੱਥੇ ਅਜਵਾਇਣ ਦਾ, ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ। ਤੇ ਇਹਨੂੰ ਆਪਾਂ ਹੱਥਾਂ ਨਾਲ ਮਸਲ ਕੇ ਪਾਵਾਂਗੇ।
ਤੇ 2 ਚਮਚ ਆਪਾਂ ਇੱਥੇ ਲਿਆ ਜੇ ਸਰੋਂ ਦਾ ਤੇਲ ਕੱਚਾ, ਇਹਦੇ ਨਾਲ ਜਿਹੜਾ ਪਕੌੜੀਆਂ ਦਾ ਸਵਾਦ ਆ ਜਿਹੜਾ ਬਹੁਤ ਵਧੀਆ ਵੱਧ ਜਾਂਦਾ। ਤੇ ਨਾਲ ਹੀ ਉਹਨੂੰ ਚਟਪਟਾ ਟੇਸਟ ਦੇਣ ਵਾਸਤੇ ਇਹਦੇ ਵਿੱਚ ਪਾਵਾਂਗੇ ਜੀ ਇੱਕ ਆਪਾਂ ਨਿੰਬੂ ਪਾਵਾਂਗੇ ਨਿਚੋੜ ਕੇ। ਮਸਾਲੇ ਪਾਉਣ ਤੋਂ ਬਾਅਦ ਹੁਣ ਆਪਾਂ ਜਿਹੜੇ ਆਟੇ ਨੂੰ ਇਹਨਾਂ ਸਾਰੇ ਮਸਾਲਿਆਂ ਦੇ ਵਿੱਚ ਪਾ ਕੇ ਮਿਕਸ ਕਰ ਲੈਂਦੇ ਹਾਂ। ਤੇ ਮਸਾਲੇ ਆਪਾਂ ਸਾਰੇ ਮਿਕਸ ਕਰ ਲੈਂਦੇ ਤੇ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਆਟਾ ਗੁੰਨ ਕੇ ਕਰ ਲਾਂਗੇ ਤਿਆਰ। ਗੁੰਨ ਲਿਆ ਚੰਗੀ ਤਰੀਕੇ ਨਾਲ ਤੇ ਹੁਣ ਆਪਾਂ ਇਹਨੂੰ ਆਟੇ ਨੂੰ ਰੱਖਦੇ ਹਾਂ 2 ਮਿੰਟ ਰੈਸਟ ਤੇ, ਤੇ ਫਿਰ ਆਪਾਂ ਬਣਾਉਂਦੇ ਹਾਂ ਜੀ ਪਰੌਂਠੇ। ਪੇੜੇ ਕਰ ਲੈਂਦੇ ਹਾਂ ਪਹਿਲਾਂ ਇੱਕੋ ਵਾਰੀ, ਤੇ ਹੱਥ ਨੂੰ ਤੁਸੀਂ ਤੇਲ ਘਿਓ ਕੁਛ ਵੀ ਲਾ ਕੇ ਪਹਿਲਾਂ ਤੇ ਪੇੜੇ ਬਣਾ ਕੇ ਕਰ ਲਓ ਤਿਆਰ। ਆਪਣੀ ਮਰਜ਼ੀ ਮੁਤਾਬਕ ਤੁਸੀਂ ਛੋਟਾ ਵੱਡਾ ਸਾਈਜ਼ ਪੇੜਿਆਂ ਦਾ ਕਰ ਸਕਦੇ ਹੋ। ਪੇੜੇ ਆਪਾਂ ਕਰਕੇ ਤਿਆਰ ਕਰਕੇ ਸਾਰੇ ਰੱਖ ਲਏ ਨੇ। ਲੈ ਲਾਂਗੇ ਇਹਨੂੰ ਹੱਥ ਨਾਲ ਗੋਲ ਕਰਕੇ ਤੇ ਸੁੱਕਾ ਆਟਾ ਲਾ ਕੇ ਰੋਟੀ ਨੂੰ ਆਪਾਂ ਵੇਲ ਲਾਂਗੇ। ਤੇ ਰੋਟੀ ਨੂੰ ਆਪਾਂ ਸੇਕ ਲੈਂਦੇ ਹਾਂ। ਰੋਟੀ ਨੂੰ ਘਿਓ ਲਾ ਕੇ ਤੇ ਇਹਨੂੰ ਸੇਕ ਕੇ ਕਰ ਲੈਂਦੇ ਹਾਂ ਜੀ ਤਿਆਰ। ਹੁਣ ਤੇ ਲਓ ਜੀ, ਪਰੌਂਠੀ ਆਪਣੀ ਸੇਕ ਕੇ ਬਿਲਕੁਲ ਹੋ ਗਈ ਹੈ ਤਿਆਰ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਪਰੌਂਠੀਆਂ ਨੂੰ ਬਣਾ ਲੈਂਦੇ ਹਾਂ। ਤੇ ਲਓ ਜੀ, ਪਰੌਂਠੀ ਆਪਣੀ ਬਣ ਕੇ ਬਿਲਕੁਲ ਹੋ ਗਈ ਜੀ ਤਿਆਰ। ਤੇ ਲਓ ਜੀ, ਆਪਣੇ ਪਿਆਜ਼ ਦੇ ਪਰੌਂਠੇ ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਬਹੁਤ ਹੀ ਵਧੀਆ ਪਰੌਂਠੇ ਆਪਣੇ ਬਣੇ ਨੇ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਦੇ ਜਿਹੜੇ ਪਰੌਂਠੇ ਨੇ ਇਹਨਾਂ ਨੂੰ ਆਪਾਂ ਕਰਾਂਗੇ ਜੀ ਦਹੀਂ ਨਾਲ ਸਰਵ ਤੇ ਨਾਲ ਆਪਾਂ ਕਰਾਂਗੇ ਜੀ ਹਰੀ ਮਿਰਚ ਸਰਵ। ਤੁਸੀਂ ਚਾਹੋ ਅੰਬ ਦਾ ਅਚਾਰ ਜਾਂ ਮਿਰਚ ਦਾ ਅਚਾਰ, ਨਿੰਬੂ ਦਾ ਅਚਾਰ ਕੋਈ ਵੀ ਲੈ ਸਕਦੇ ਹੋ। ਤੇ ਪਰੌਂਠੇ ਇਹ ਬਿਲਕੁਲ ਸਿੰਪਲ ਤੇ ਸਾਦੇ ਤਰੀਕੇ ਨਾਲ ਬਣਾਏ ਨੇ, ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਨੇ ਤੇ ਬਿਲਕੁਲ ਨਰਮ ਨਰਮ ਤੇ ਗਰਮ ਗਰਮ ਪਰੌਂਠੇ ਆਪਣੇ ਬਣ ਕੇ ਤਿਆਰ ਹੋਏ ਨੇ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।